ਜਿੱਤ ਜੂਗਾ।
ਆਪਾਂ ਕਾਹਦੇ ਲਈ ਆ?
ਬਸ ਫਿਰ ਤੇ ਚਲੋ, ਤੇ ਗੱਲ ਸੁਣੋ ਮੇਰੀ।
ਚੁੱਪ ਕਰਕੇ ਅਸੀਂ ਲਾਵਾਂਗੇ, ਸੌ ਜਾਂਗੇ।
ਆ ਆ ਤੁਸੀਂ ਮੈਨੂੰ ਨਹੀਂ ਕਹਿਣਾ ਵੀ ਸਪੋਰਟ ਕਰਿਆ, ਬਸ ਧਿਆਨ ਰੱਖਿਓ।
ਮੈਂ ਤਾਂ ਮੈਂ ਤਾਂ ਕਹਿੰਦੀ ਨਹੀਂ।
ਬਸ ਫਿਰ ਫਿਰ ਛੱਡੋ, ਤੁਸੀਂ ਆਰਾਮ ਕਰੋ, ਉੱਧਰ ਚੱਲਾਂਗੇ ਉੱਥੇ ਦੇਹਰਾਦੂਨ ਮਨਸੂਰੀ ਘੁੰਮਣ।
ਹਾਂ, ਬਿਲਕੁਲ ਚੰਗੀ ਗੱਲ ਹੈ।
ਹਾਂ। ਤੇ ਇੱਕ ਨਾ ਭੈਣ, ਉਹ ਆਪਣੇ A to Z ਵਾਲੇ ਆ, ਆਪਣੇ ਭਰਾ ਹੀ ਆ ਬਲਜਿੰਦਰ ਸ਼ਰਮਾ।
ਹੂੰ।
ਠੀਕ ਆ, ਉਹ ਉਹ ਆਪਣੇ ਬੰਦਿਆਂ ਨੂੰ ਕਹਦੇ ਮਿਲ ਲੈਣਗੇ, ਉਹ ਆਣਗੇ ਮਿਲ ਲੈਣਗੇ। ਸਮਝ ਗਏ ਨਾ ਤੁਸੀਂ ਗੱਲ ਮੇਰੀ?
ਬਲਜਿੰਦਰ ਸ਼ਰਮਾ ਕਿਹੜਾ?
ਬਲਜਿੰਦਰ ਸ਼ਰਮਾ A to Z, ਉਹ ਜਿਹੜਾ, ਅਹ, ਕੂੜਾ ਕੜਾ ਚੱਕਦੇ ਆ।
ਹਾਂ।
ਆਪਣੇ ਬੰਦਿਆਂ ਦੇ ਨਾਲ ਕੋਈ ਹੋਣੀ ਗੱਲਬਾਤ, ਕੋਈ ਮਤਲਬ ਕਿ ਹੋਇਆ ਨਹੀਂ ਹੋਣਾ ਕੋਈ ਗੱਲਬਾਤ, ਉਹ ਆਊਗੇ ਤੇ ਉਹਨਾਂ ਨਾਲ ਗੱਲ ਕਰ ਲਿਓ, ਬਸ ਉਹਨੂੰ ਕਹਿ ਦਿਓ ਮੁੰਡੇ ਨੂੰ।
ਭੇਜ ਦਿਓ, ਭੇਜ।
ਕੱਲ ਨੂੰ ਭੇਜ ਕੱਲ ਨੂੰ ਭੇਜੂਗਾ ਤੁਹਾਡੇ ਤੁਹਾਡੇ।
ਹਾਂ, ਇੱਕ ਤੁਹਾਡਾ ਕੋਈ ਜਗਿਆਣੇ ਦਸ ਹਜ਼ਾਰ ਗਜ ਦਾ ਪਲਾਟ ਪਿਆ।
ਹੈਗਾ ਹੈਗਾ।
ਉਹਦਾ ਕੀ ਹੈ?
ਉਹ ਬੈਂਕ ਨਾਲ ਰੌਲਾ ਪੈਣਾ।
ਤੇ ਦੇਣਾ ਨੀ?
ਦੇਣਾ।
ਦੇ ਦੋ, ਦੇ ਜੇ ਦੇਣਾ।
ਤੇਰੀ ਔਕਾਤ ਹੈ ਨਹੀਂ ਇੰਨੀ ਜਿਹੜੀ ਤੁਸੀਂ ਗੱਲ ਕਰਦੇ ਹੋ।
ਕੌਣ ਲੈਂਦਾ?
ਆ ਜਾਦੂ ਦੀ ਗੱਲ ਕਰਦੇ ਹੋ?
ਨਹੀਂ ਨਹੀਂ, ਜਲੰਧਰ ਦੀ ਪਾਰਟੀ ਹੈ, ਫਾਈਨਾਂਸਰ ਆ।
ਉਹ ਅੱਜ ਵੀ ਆਇਆ ਸੀ ਕੋਈ ਜਲੰਧਰ ਵਾਲੇ, ਕੋਈ ਗੱਲ ਨੀ।
ਹਾਂ, ਉਹ ਉਹ ਜਿਹੜੀ ਉਹਦੇ ਕੋਲ ਮੈਂ ਕੰਪੇਨ ਜਦੋਂ ਕਰਨ ਗਈ ਸੀ ਨਾ ਜਲੰਧਰ, ਉੱਥੇ ਉਹਨੂੰ ਮਿਲੀ ਸੀ, ਉਹ ਚਾਹੁੰਦੇ।
ਬੁਲਾ ਆਪਾਂ ਵਿੱਚ ਬੈਠ ਕੇ ਤੁਸੀਂ ਪ- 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 ਬੁਲਾ ਲਓ ਉਹਨੂੰ, ਕਰ ਲੈਣੀ ਗੱਲ ਦੇ ਦਿਓ।
ਚੱਲ ਮੈਂ ਉਹਨੂੰ- ਉਹਨੂੰ ਕਰਦੀ ਹਾਂ ਗੱਲ।
ਕਰ ਲਿਓ ਕਰ ਲਿਓ, ਉਹਨੂੰ ਸਮਝਾ ਦਿਓ ਸਾਰੀ ਗੱਲ।
ਮੇਰੀ ਗੱਲ ਸੁਣੋ, ਆਪਾਂ ਨੂੰ ਟੈਨਸ਼ਨ ਕਾਹਦੀ? ਏਸੀ ਲਾਓ, ਆਰਾਮ ਨਾਲ ਬਹਿ ਜਾਓ, ਮੀਟਿੰਗ ਜਿੱਥੇ ਰੱਖਣਗੇ।
ਮੈਂ ਤਾਂ ਤੁਹਾਡੇ ਨਾਲ ਸੀਗਾ, ਜਿੱਥੇ ਮਰਜ਼ੀ ਲੈ ਜਾਓਗੇ ਮੈਨੂੰ ਚੱਲ ਜੂਗਾ, ਨਹੀਂ ਛੱਡ ਦੂੰਗਾ ਸਾਰਾ।
ਸਾਰੇ ਵਲੰਟੀਅਰ ਹੀ ਇਹ ਸਾਰੇ।
ਨਾ ਹੀ ਮੈਨੂੰ ਕਿਸੇ ਅਹੁਦੇ ਦੀ ਲੋੜ ਆ, ਨਾ ਹੀ ਮੈਨੂੰ ਕਿਸੇ ਪੈਸੇ ਦੀ ਲੋੜ ਆ, ਮੇਰੀ ਗੱਲ ਸੁਣੋ।
ਸੁਣੋ ਗੱਲ, ਸਾਰੇ ਵਲੰਟੀਅਰ ਹੀ ਇਹੀ ਗੱਲ ਕਹਿੰਦੇ ਆ। ਮੈਂ ਕਿਹਾ
ਤੁਹਾਡੀ ਤੁਹਾਡੀ ਸੀਗੀ, ਤੁਸੀਂ ਤੁਸੀਂ ਹੁੰਦੇ ਤਾਂ ਮੈਂ ਤਾਂ ਜ਼ੋਰ ਲਾਣਾ ਸ਼ੁਰੂ ਕਰਤਾ ਸੀ, ਤੇ ਹੁਣ ਇਹਨਾਂ ਨੇ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਏਦਾਂ ਟਿਕਟਾਂ ਦੇਈਦੀਆਂ।
ਬਸ ਫਿਰ ਹੁਣ ਉਹ
ਇਹਨਾਂ ਨੇ ਫਿਰ ਉਹਦੇ ਕਰਕੇ ਦਿੱਤੀ ਹੈ ਜਾਣ ਕੇ, ਮੋਦੀ ਸਾਹਿਬ ਨੇ ਉਹਦੇ ਕਰਕੇ ਵੀ ਹੈਰਾਨ ਕਰਕੇ ਦਿੱਤੀ ਹੋਣੀ ਆ ਵੀ ਹਰ
ਹੈ ਦਿੱਤੀ ਸੀਟ ਹਰਾ ਦੀ।
ਇਹਦਾ ਸੌ ਪਰਸੈਂਟ ਤੇ ਜ਼ਮਾਨਤ ਜ਼ਬਤ ਹੋਊਗੀ, ਜ਼ਮਾਨਤ ਗਰੰਟੀ ਆ।
ਬਿੱਟੂ ਬਿੱਟੂ ਕਰਕੇ ਦੇਤੀ ਹੋ।
ਕਿਉਂ, ਬਿੱਟੂ ਦੇ ਨਾਲ ਜਿਹੜਾ ਭੂਆ ਦਾ ਮੁੰਡਾ ਲੱਗਦਾ ਆ?
ਹੈ, ਬਿੱਟੂ ਨਾਲ ਮਾਨ ਸਾਹਿਬ ਦੀ ਨਜ਼ਦੀਕੀ ਹੈ।
ਠੀਕ ਆ ਠੀਕ ਆ ਠੀਕ ਆ ਠੀਕ।
ਇਹ ਹੋ
ਆਹੀ ਕੰਮ ਹੋਇਆ, ਪਰ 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 ਪਰ- ਪਰ ਪਰ ਜਿੱਤਦਾ ਉਹ ਵੀ ਨਹੀਂ ਪੈਣਾ।
ਨਾ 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 ਨਾ।
ਮੈਂ ਵੀ ਪਾਣੀ ਆ ਹੁਣ ਗੱਲ।
ਕੋਈ ਗੱਲ ਨਹੀਂ, ਦੇਖਦੇ ਆ।
ਦੇਖਿਓ ਤੁਸੀਂ, ਜਿੱਤਦਾ ਉਹ ਵੀ ਨਹੀਂ, ਤੇ ਵਿੱਦਿਆ ਨਿਕਲੂ ਸ਼ੇਰ।
ਕੋਈ ਗੱਲ ਨੀ।
ਹਾਂ, ਤੁਸੀਂ ਹੁੰਦੇ ਤਾਂ ਕੁਝ ਕਰਦੇ। ਚਲੋ ਵਧੀਆ ਹੋ ਗਿਆ, ਇਹਨੂੰ ਇਹ ਮਿਲ ਗਈ, ਹੁਣ ਆਪਾਂ ਨੂੰ ਮੰਤਰੀ ਪਦ ਤਾਂ ਮਿਲ ਜੂ।
ਹਾਂ, ਬਿਲਕੁਲ ਬਿਲਕੁਲ।
ਇੱਕੋ ਹੀ ਚੀਜ਼ ਮਿਲਣੀ ਸੀ ਨਾ।
ਸਹੀ ਗੱਲ ਹੈ।
ਜਾਣ ਦੇ ਜਾਣ ਦਿਓ, ਤੁਹਾਡੀ ਫਿਲਮ ਤੋਂ ਥੋੜੀ ਦਾ।
ਠੀਕ ਹੈ।
ਠੀਕ ਹੈ ਭੈਣ।
ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ।